ਉਹ ਗੱਲ ਸੁਣ, ਐਦਾਂ ਮੂੰਹ ਜਿਹਾ ਫੁਲਾ ਕੇ ਬੈਠੀ ਆ, ਕੋਈ ਗੱਲ ਕਰਨੀ ਤੇ ਕਰ ਲਾ, ਤੂੰ ਕੀ ਕਹਿਣਾ ਚਾਹੁੰਦੀ ਆ?
ਕਹਿਣਾ ਕੀ ਆ, ਕਿੰਨੇ ਦਿਨਾਂ ਦੀ ਨਾ ਪਿੰਡ ਦੀ ਬੜੀ ਯਾਦ ਆਉਣ ਡਈ ਹੈ, ਜੀ ਕਰਦਾ ਉੱਡ ਕੇ ਚੱਲ ਜਾ।
ਉਹ ਤੇ ਕਦੀ ਆਏ ਨਹੀਂ, ਤੇਰੀ ਵਾਇਸ ਆਏ ਨਹੀਂ ਕਦੀ ਪੁੱਛੀ ਉਹਨਾਂ ਨੇ।
ਜੇ ਉਹ ਨਹੀਂ ਆਏ ਤੇ ਇਹਦਾ ਮਤਲਬ ਇਹ ਥੋੜਾ ਕਿ ਮੈਨੂੰ ਚੇਤਾ ਨਹੀਂ ਆਉਂਦਾ। ਜਿੱਦਾਂ ਮਰਜ਼ੀ ਵੀ ਆ, ਜੰਮਣ ਭੂਆ, ਆਂਢ ਗੁਆਂਢ, ਚਾਚੇ ਤਾਏ, ਸਾਰਾ ਕੁਝ ਯਾਦ ਆਉਂਦਾ, ਜੀ ਵੀ ਕਰਦਾ ਜਾਣ ਨੂੰ।
ਪਰ ਮੈਂ ਕਦੀ ਰੋਕਿਆ ਅੱਜ ਤੱਕ ਤੈਨੂੰ ਜਾਣ ਤੋਂ? ਜਦੋਂ ਤੂੰ ਕਿਹਾ, ਜਦੋਂ ਜਦੋਂ ਕਿਹਾ ਮੈਂ ਆਪਣੇ ਪਿੰਡ ਜਾਣਾ, ਤੇ ਮੈਂ ਤੈਨੂੰ ਉਦੋਂ ਕਹਿ ਤਾ ਵੀ ਜਾ, ਕੋਈ ਗੱਲ ਨਹੀਂ, ਰਾਤ ਰਹਿ ਆ। ਜਾਂ ਤੇ ਮੈਂ ਰੋਕਦਾ ਵਾਂ ਨਾ, ਤੇ ਤੂੰ ਤਾਂ ਮੈਨੂੰ ਇਹੋ ਜਿਹੀ ਗੱਲ ਕਰ।
ਗੱਲ ਉਹ ਨਹੀਂ ਆ, ਪਰ ਕਦੀ ਕਦਾਈ ਤੇ ਆਉਣਾ ਚਾਹੀਦਾ ਨਾ, ਕਦੀ ਤੇ ਵੇਖਣਾ ਚਾਹੀਦਾ ਨਾ। ਆ ਨਿੱਕੀਆਂ ਮੋਟੀਆਂ ਗੱਲਾਂ ਦੀ ਗੁੱਸੇ ਨਾਰਾਜ਼ਗੀ 100 ਵਾਰੀ ਹੋ ਜਾਂਦੀ, ਇਹਦਾ ਮਤਲਬ ਇਹ ਥੋੜਾ ਵੀ ਰਿਸ਼ਤੇ ਟੁੱਟ ਜਾਂਦੇ ਆ। ਮੈਨੂੰ ਤੇ ਚੇਤਾ ਆਉਂਦਾ ਹੀ ਆ ਨਾ। ਧੀਆਂ ਦੇ ਪਿੱਛੇ ਤੇ ਕੋਈ ਵਾਈ ਸੋਈ ਲੈਣ ਆ ਜੇ ਨਾ, ਚਾਅ ਦੇ ਨਾਲ ਆ ਜੇ, ਤੇ ਇੰਨੀਆਂ ਉੱਡੀਆਂ ਫਿਰਦੀਆਂ। ਮੈਂ ਕਿਹੜਾ ਮੰਗਣ ਨਹੀਂ ਕੋ, ਪਰਮਾਤਮਾ ਨੇ ਮੈਨੂੰ ਆਪਣੇ ਘਰ ਸਾਰਾ ਕੁਝ ਦਿੱਤਾ ਵਾ, ਪਰ ਨਾ ਇਹ ਰਿਸ਼ਤਾ ਇਦਾਂ ਦਾ ਵਾ, ਮਿਲਦੇ ਗਿਲਦੇ ਰਹੀਏ ਨਾ ਤੇ ਹੌਸਲਾ ਜਿਹਾ ਰਹਿੰਦਾ ਕਿ ਸਾਡੇ ਪਿੱਛੇ ਹੈਗਾ ਕੋਈ, ਨਹੀਂ ਤੇ ਕਦੇ ਵਾਲਾ ਹਿਸਾਬ ਆ।
ਗੱਲ ਸੁਣ, ਤੂੰ ਐਵੇਂ ਦਿਲ ਛੋਟਾ ਕਰਨ ਡਈ ਆ। ਰਿਸ਼ਤੇ ਟੁੱਟਦੇ ਨਹੀਂ ਹੁੰਦੇ, ਰਿਸ਼ਤਿਆਂ 'ਚ ਦੂਰੀਆਂ ਆ ਜਾਂਦੀਆਂ ਜਦੋਂ ਕੋਈ ਨਾ ਆਵੇ ਮਿਲਣ, ਨਾ ਜਾਵੇ ਕੋਈ ਮਿਲਣ, ਉਧਰ ਉਧਰ ਹੀ ਨਾ ਮਿਲਣ ਨਾ, ਤੇ ਦੂਰੀਆਂ ਜ਼ਰੂਰ ਪੈ ਜਾਂਦੀਆਂ।
ਪਰ ਧੀਆਂ ਧਿਆਣੀਆਂ ਦਾ ਰਿਸ਼ਤਾ ਇੱਕ ਮਾਂ ਪਿਓ ਨਾਲ ਹੀ ਹੁੰਦਾ ਵਾ ਵੀ ਜਿੰਨਾ ਚਿਰ ਮਾਂ ਪਿਓ ਓਨਾ ਚਿਰ ਹੀ ਆ। ਅਸੀਂ ਤੇ ਭਰਾਵਾਂ ਨਾਲ ਕਿੰਨਾ ਪਿਆਰ ਕਰਦੇ ਆ, ਹਰ ਇੱਕ ਥਾਂ ਤੇ ਖਲੋਈਦਾ ਵਾ, ਜਿੰਨੇ ਹੱਕ ਬਣਦੇ ਸਾਰੇ ਧੀਆਂ ਨਿਭਾਉਂਦੀਆਂ। ਜੇ ਕੋਈ ਨਹੀਂ ਵੀ ਇੰਨੇ ਜੋਗੀ ਹੁੰਦੀ ਨਾ ਧੀ ਭੈਣ, ਤੇ ਔਖੀ ਹੋ ਕੇ ਆਪਣੇ ਫਰਜ਼ ਪੂਰੇ ਕਰਦੀ ਆ ਕਿ ਸਾਡੀਆਂ ਭਰਜਾਈਆਂ ਕਹਿਣ ਨਾ, ਮਾਂ ਹੁੰਦੀ ਤੇ ਇਹਨੇ ਇਦਾਂ ਕਰਨਾ ਸੀ, ਮਾਂ ਹੁੰਦੀ ਤੇ ਉਦਾਂ ਕਰਨਾ ਸੀ। ਫਿਰ ਵੀ ਪਿੱਛੇ ਪਾ ਹੀ ਦਿੰਦੇ ਕਿਉਂ?
ਉਹ ਗੱਲ ਕਹਿੰਦੇ ਆ ਨਾ ਵੀ ਭਰਾ ਨਹੀਂ ਮਾੜੇ ਹੁੰਦੇ, ਭਰਜਾਈਆਂ ਦੂਰੀਆਂ ਪਵਾ ਦਿੰਦੀਆਂ। ਪਤਾ ਨਹੀਂ ਕਿਉਂ। ਆਪਣੇ ਘਰ ਵੀ ਤੇ ਭੈਣਾਂ ਭਰਾਵਾਂ ਕੋਈ ਆਈਆਂ ਹੁੰਦੀਆਂ ਵਾ, ਉੱਥੇ ਵੀ ਤੇ ਇਕੱਠੇ ਹੁੰਦੇ ਆ, ਪਰ ਦੂਜੇ ਘਰ ਜਾ ਕੇ ਕਿਉਂ ਆਪਣੇ ਭਰਾ ਜੋ ਪਤੀ ਪਰਮੇਸ਼ਰ ਜੀ ਉਹਨਾਂ ਨੂੰ ਕਹਿ ਦਿੰਦੀਆਂ ਵੀ ਨਹੀਂ, ਉਹ ਕਿਹੜੀ ਆਉਂਦੀ ਆ, ਅਸੀਂ ਕਿਉਂ ਜਾਈਏ, ਰਹਿਣ ਦਿਓ। ਮਤਲਬ ਉਹਨਾਂ ਦੇ ਮਨ ਵਿੱਚ ਨਫ਼ਰਤ ਭਰ ਦਿੰਦੀਆਂ। ਆਉਂਦੀਆਂ ਉਹ ਵੀ ਘਰਾਂ ਚੋਂ ਉਹਨਾਂ ਚੋਂ ਹੀ ਆ ਜਿੱਥੇ ਉਹਨਾਂ ਦੇ ਵੀ ਭਰਾ ਹੁੰਦੇ ਆ, ਉਹਨਾਂ ਦੀਆਂ ਵੀ ਭਰਜਾਈਆਂ ਹੁੰਦੀਆਂ ਵਾ, ਤੇ ਫਿਰ ਕਹਿੰਦੀਆਂ ਸਾਡੀ ਭਰਜਾਈ ਨੇ ਨਹੀਂ ਕੁਛ ਪੁੱਛਿਆ। ਵੀ ਤੁਸੀਂ ਆਪਣੀ ਨਨਾਣ ਨੂੰ ਕਿੰਨਾ ਕੁ ਪੁੱਛ ਲਿਆ ਬਈ?
ਖਾਣਾ ਤੇ ਆਪੋ ਆਪਣੇ ਘਰ ਹੁੰਦਾ, ਇੱਕ ਦੂਜੇ ਦਾ ਤੇ ਕਿਸੇ ਨੇ ਵੀ ਨਹੀਂ ਖਾਣਾ।
ਬਸ ਇਹੋ ਹੀ ਆ ਕਿ ਚਵਾਂ ਥਾਵਾਂ ਤੇ ਨਾ ਚਾਰ ਜੀਆਂ ਵਿੱਚ ਖਲੋਤਾ ਬੰਦਾ ਸੋਹਣਾ ਲੱਗਦਾ ਵਾ। ਆਪਣੇ ਭੈਣ ਭਰਾਵਾਂ 'ਚ ਦਿਨ ਦਿਹਾੜ ਖੜਾ ਬੰਦਾ ਸੋਹਣਾ ਲੱਗਦਾ ਵਾ ਵੀ ਭੈਣ ਭਰਾਵਾਂ ਵਾਲੇ ਆ। ਸਾਰੀ ਉਮਰ 'ਚ ਰਿਸ਼ਤੇ ਤੇ ਇੱਕ ਚੀਜ਼ ਹੁੰਦੀ ਕਮਾਉਣ ਵਾਲੇ, ਜਿਹਨੇ ਰਿਸ਼ਤੇ ਕਮਾ ਲਏ ਸਮਝੋ ਸਭ ਕੁਝ ਕਮਾ ਲਿਆ।
ਆਹ ਜਿਹੜੀ ਤੂੰ ਗੱਲ ਕਹੀ ਆ ਨਾ, ਉਹ ਪੈਸੇ ਤੇ ਕੰਜਰਾਂ ਕੋਲ ਬਹੁਤ ਹੁੰਦੇ ਆ।
ਪੈਸੇ ਦੀ ਤੇ ਆਈ ਚਲਾਈ ਚੱਲਦੀ ਰਹਿੰਦੀ ਆ।
ਮੈਂ ਤੈਨੂੰ ਗੱਲ ਦੱਸਾਂ, ਜਿਹੜੀ ਆਹ ਤੂੰ ਗੱਲ ਕੀਤੀ ਨਾ, ਬੰਦਾ ਹਮੇਸ਼ਾ ਭੈਣਾਂ ਭਰਾਵਾਂ ਦੇ ਨਾਲ ਹੀ ਵੱਡਾ ਹੁੰਦਾ ਵਾ। ਇੱਕ ਜ਼ਮੀਨ ਜਾਇਦਾਦ ਜਾਂ ਸਾਡੇ ਕੋਲ ਦੌਲਤ ਸ਼ੋਹਰਤ ਆ ਗਈ ਤੇ ਜੇ ਪਿੱਛੇ ਦੋ ਬੰਦੇ ਨਾ ਹੋਏ, ਨਾ ਕੋਈ ਰਿਸ਼ਤੇਦਾਰ ਹੋਇਆ, ਤੇ ਉਹ ਬੰਦੇ ਦੀ ਭੁਗਤ ਕੀ ਆ?
ਪੈਸਾ ਤੇ ਰੱਬ ਨੇ ਮੈਨੂੰ ਬਥੇਰਾ ਦਿੱਤਾ, ਪਰ ਕਈ ਵਾਰੀ ਨਾ ਮੈਨੂੰ ਆਪਣੇ ਆਪ 'ਚ ਇੱਦਾਂ ਲੱਗਦਾ ਕਿ ਮੈਂ ਅਧੂਰੀ ਜਿਹੀ ਆ। ਇੱਕ ਤਾਂ ਰੱਬ ਨੇ ਔਲਾਦ ਨਹੀਂ ਦਿੱਤੀ ਤੇ ਦੂਜਾ ਮਾਪੇ ਪੇਕਿਆਂ ਦਾ ਕੋਈ ਆਸਰਾ ਨਹੀਂ। ਐਂ ਲੱਗਦਾ ਵਾ ਵੀ ਮੈਂ ਜਿੱਦਾਂ ਕਿਸੇ ਗੱਲੋਂ ਪੂਰੀ ਨਹੀਂ ਆ, ਮੇਰਾ ਕੋਈ ਹੈ ਹੀ ਨਹੀਂ ਆ। ਜਿੱਦਾਂ ਮੈਂ ਇੱਦਾਂ ਜੇ ਤੁਰੀ ਫਿਰਦੀ, ਜ਼ਿੰਦਗੀ ਜੀਉਣ ਦਾ ਕੋਈ ਮਕਸਦ ਹੀ ਨਹੀਂ ਹੈਗਾ ਮੇਰੇ ਕੋਲ, ਤੇ ਪੈਸੇ ਨੂੰ ਮੈਂ ਕੀ ਕਰਾਂ?
ਬਾਕੀ ਤੈਨੂੰ ਇੱਕ ਗੱਲ ਦੱਸਾਂ ਮੈਂ, ਇੱਥੇ ਤੂੰ ਮਨ ਭਰਨ ਡਈ ਆ ਨਾ, ਐਵੇਂ ਬੁਸਕਣ ਡਈ ਆ, ਇੱਥੇ ਬੁਸਕਿਆਂ ਕੋਈ ਫਾਇਦਾ ਨਹੀਂ ਹੋਣਾ। ਤੂੰ ਏਦਾਂ ਕਰ, ਜੇ ਤੇਰਾ ਬਹੁਤਾ ਮਨ ਕਰਨ ਡਿਆ ਨਾ ਤੇ ਜਾ, ਤੂੰ ਜਾ ਕੇ ਆ ਜਾ। ਤੈਨੂੰ ਕਿਹੜਾ ਉਹਨਾਂ ਨੇ ਘਰੋਂ ਕੱਢ ਦੇਣਾ ਵਾ ਵੀ ਤੈਨੂੰ ਜਾਣ ਦੇਣੀ ਆ।
ਘਰੋਂ ਤਾਂ ਨਹੀਂ ਕੱਢ ਦੇਣਾ, ਪਰ ਜੇ ਮਾੜੀ ਮੋਟੀ ਨਾਰਾਜ਼ਗੀ ਹੋ ਹੀ ਗਈ ਸੀ ਤੇ ਇੱਕ ਵਾਰ ਨਹੀਂ ਕਿਹਾ ਆਣ ਕੇ ਕਿ ਭੈਣ ਸਾਡੀ ਗਲਤੀ ਆ। ਮੁੜ ਕੇ ਆਏ ਕਦੀ? ਕਦੀ ਫੋਨ ਵੀ ਲਾਇਆ?
ਚੱਲ ਕੋਈ ਗੱਲ ਨਹੀਂ, ਤੂੰ ਜਾ ਆ, ਠੀਕ ਹੈ।
ਵੀ ਮੈਂ ਕਿੱਦਾਂ ਚੱਲ ਜਾ? ਚਲੋ ਠੀਕ ਆ। ਦੀਪ ਦੀ ਨਾ ਮੰਮੀ ਆਈ ਆ, ਮੈਂ ਉਹਨੂੰ ਮਿਲ ਆਵਾਂ।
ਮਿਲਿਆ ਮਿਲਿਆ। ਕਮਲੀ ਨਾ ਹੋਵੇ ਤੇ ਐਵੇਂ ਦਿਲ ਛੋਟਾ ਕਰੀ ਜਾਂਦੀ। ਉਹ ਵੀ ਤੇ ਜੀਂਦੀਆਂ ਜਿਨ੍ਹਾਂ ਦਾ ਮਾਂ ਪਿਓ ਭੈਣ ਭਰਾ ਹੀ ਨਹੀਂ ਹੁੰਦਾ ਕੋਈ, ਉਹ ਵੀ ਤੇ ਦਿਨ ਕੱਟਦੀਆਂ ਹੀ ਆ। ਕਮਲੀ ਨਾ ਹੋਵੇ ਤਾਂ ਐਵੇਂ ਮਨ ਭਰੀ ਜਾਂਦੀ ਆ। ਨਹੀਂ, ਇੱਕ ਗੱਲੋਂ ਸੱਚੀ ਵੀ ਆ, ਜ਼ਿੰਦਗੀ ਜੀਣ ਵਾਸਤੇ ਕੋਈ ਨਾ ਕੋਈ ਸਹਾਰਾ ਤੇ ਹੋਣਾ ਚਾਹੀਦਾ ਨਾ। ਚਲੋ ਰੱਬ ਸਾਨੂੰ ਧੀ ਦੇ ਦਿੰਦਾ ਤੇ ਅਸੀਂ ਉਹਦੇ ਨਾਲ ਰੁੱਝੇ ਰਹਿੰਦੇ।
ਗੱਲ ਸੁਣ, ਤੈਨੂੰ ਨਾ ਮਿਲਣਾ ਸੀ ਦੱਸ ਕੇ? ਉਹਦੇ ਮਾਂ ਪਿਓ ਨੂੰ ਉਸੇ ਵੇਲੇ ਦੱਸਣ ਡਿਆ ਵੀ ਸਾਰੀ ਹਕੀਕਤ। ਉਹ ਕਿੱਥੇ ਚੋਰੀ ਜਾਂਦੀ ਆ? ਕਿੱਥੋਂ ਚੋਰੀ ਗਈ ਆ? ਮੈਂ ਘਲਾਇਆ ਤੇ ਉਹ ਗਈ ਆ।
ਤੇ ਪੇਕਿਆਂ ਤੋਂ ਤਾਂ ਚੋਰੀ ਰੱਖੀ ਸੀ। ਜਦੋਂ ਕੰਮ ਕਰਦੀ ਹੈ ਤੇ ਕਰਦੀ ਹੈ, ਇਹਦੇ ਚ ਕਾਹਦਾ ਮਿਹਣਾ ਹੈ, ਕਾਹਦਾ ਇਨਕਾਰ?
ਨਹੀਂ ਤੂੰ ਵੈਰਨ ਵਾ ਸਾਡੀ ਹੈਂ?
ਭੈਣਾ, ਮੇਰੀ ਮਾਂ ਨੂੰ ਕਾਹਤੋਂ ਦੱਸਣੀਆਂ ਸੀ ਤੁਸੀਂ? ਮੇਰੀ ਮਾਂ ਦੇ ਅੱਗੇ ਨਿੱਕੀ ਜਿਹੀ ਗੱਲ ਦੀ ਟੈਨਸ਼ਨ ਲੈ ਕੇ ਬਿਮਾਰ ਹੋ ਜਾਂਦੀ ਆ ਤੇ ਤੁਸੀਂ ਫੇਰ ਉਹਨੂੰ ਸਾਰੀ, ਮੈਂ ਤਾਂ ਉਹਨਾਂ ਤੋਂ ਤਾਂ ਗੱਲ ਨਹੀਂ ਕਰਦੀ ਵੀ ਉਹ ਟੈਨਸ਼ਨ ਲੈਂਦੇ ਬਾਅਦ ਚੋਂ।
ਦੀਪ, ਮੇਰੀ ਗੱਲ ਸੁਣ, ਮੈਂ ਤੇ ਰਸੋਈ 'ਚ ਹਾਂ ਜਦੋਂ ਤੇਰੀ ਕੁੜੀ ਨੇ ਪਹਿਲਾਂ ਇਹਨੂੰ ਦੱਸਤਾ ਵੀ ਮੰਮੀ ਕਿਸੇ ਦੇ ਘਰ ਕੰਮ ਕਰਨ ਗਈ ਆ। ਉਹਨਾਂ ਨੇ ਨਿਰਖਣਾ ਪੁੱਛਿਆ, ਆਂਦੀ ਹਾਂ ਲਾਗੇ ਕੰਮ ਕਰਦੀ ਆ। ਤੇ ਫਿਰ ਇਹ 'ਚ
ਨਹੀਂ ਗੱਲ ਸੁਣ।
ਦੀਦੀ, ਉਹ ਨਿਆਣੀ ਸੀ, ਜੇ ਉਹ ਨਿਆਣੀ ਸੀ ਉਹਨੇ ਗੱਲ ਕਰਤੀ, ਤੁਸੀਂ ਪਰਦਾ ਪਾ ਸਕਦੇ ਸੀ।
ਨਹੀਂ ਦੀਪ, ਇੱਕ ਮਿੰਟ ਗੱਲ ਸੁਣ।
ਉਹ ਤੇ ਉਦਾਂ ਨਿਆਣੀ ਨੇ ਕਿਹਾ ਵੀ ਮੰਮੀ ਇਹਨਾਂ ਦੇ ਘਰ ਕੰਮ, ਇਹ ਨਹੀਂ ਕਿਹਾ ਜ਼ਰੂਰੀ ਵੀ ਤੇ ਟਿਕ ਕੇ ਉਹਨਾਂ ਦੇ ਘਰ ਦੱਸਿਆ ਵਾ, ਤੇ ਤੂੰ ਤੇ ਗੱਲ ਵੱਧ ਚੜਾ ਕੇ ਦੱਸੀ।
ਨਹੀਂ, ਮੈਨੂੰ ਤੇ ਤੁਹਾਡੀ ਸਮਝ ਨਹੀਂ ਆਉਂਦੀ, ਜਦੋਂ ਤੁਸੀਂ ਕੰਮ ਤੇ ਲਾਈ ਆ ਤੇ ਕਿਉਂ ਲਗਾ ਰੱਖਦੇ?
ਐਦਾਂ ਨਹੀਂ ਕਰੀਦਾ ਹੁੰਦਾ।
ਕੱਲ ਨੂੰ ਹੋਰ ਕੋਈ ਭੈਣ ਭਰਾ ਜੂ ਉੱਥੇ ਪੋਚੇ ਲਾਉਂਦੀ ਨੂੰ ਵੇਖ ਲੂ ਤੇ ਫਿਰ ਕੀ ਕਹੂਗਾ?
ਨਹੀਂ ਗੱਲ ਸੁਣ, ਜੇ ਮੈਂ ਲੁਕਾ ਰੱਖਿਆ ਤਾਂ ਤੂੰ ਨਹੀਂ ਰੱਖ ਸਕਦੀ? ਤੈਨੂੰ ਕੀ ਗੱਲ ਆ? ਤੂੰ ਕੀ ਲੋੜ ਸੀ ਉਹਦੇ ਮਾਂ ਪਿਓ ਦੇ ਸਾਹਮਣੇ ਏਡੇ ਫੁੱਲਣੇ ਫੁੱਲਣ ਦੀ?
ਮੰਮੀ, ਤੁਹਾਨੂੰ ਪਤਾ ਨਹੀਂ ਕਾਹਦਾ ਡਰ ਵਾ, ਜਦੋਂ ਕੰਮ ਕਰਦੀ ਆ ਤੇ ਕਰਦੀ ਆ, ਐਡੇ ਐਡੇ ਲਗਾ ਰੱਖਣ ਦੀ ਜ਼ਰੂਰਤ ਨਹੀਂ ਆ, ਠੀਕ ਆ? ਉਹਦੀ ਤੇਰੀ ਉਹ ਪੋਤੀ ਨੇ ਤਾਂ ਪਹਿਲਾਂ ਇਹਨਾਂ ਨੂੰ ਦੱਸਤਾ, ਗੇਟ ਟੱਪਣ ਨੀ ਦਿੱਤਾ ਵੀ ਉਹ ਕਿਸੇ ਦੇ ਘਰ ਕੰਮ ਕਰਨ ਗਈ ਆ।
ਦਵਿੰਦਰ, ਤੂੰ ਗੱਲ ਕੀਤੀ ਆ ਮੰਮੀ ਨਾਲ, ਮੈਂ ਤੇ ਮੰਮੀ ਬਿਮਾਰ ਹੋ ਜਾਂਦੇ, ਟੈਨਸ਼ਨ ਲੈਂਦੇ ਮੇਰੀ, ਮੈਂ ਤਾਂ ਕਦੀ ਆਪਣੀ ਕੋਈ ਉਹਨਾਂ ਨਾਲ ਗੱਲ ਹੀ ਨਹੀਂ ਕੀਤੀ ਕਦੀ ਦੁੱਖ ਦੀ ਸੁੱਖ ਦੀ, ਮੈਂ ਤਾਂ ਉਹਨਾਂ ਨੂੰ ਦੱਸਦੀ ਨਹੀਂ ਆ ਵੀ ਮੇਰੀ ਫਿਕਰ ਕਰਦੇ ਆ, ਤੇ ਤੁਸੀਂ ਚੁੱਕ ਕੇ ਸਾਰੀਆਂ ਉਹਨਾਂ ਨਾਲ ਕਰਤੀਆਂ।
ਤੇ ਫਿਰ ਤੈਨੂੰ ਕੀ ਲੋੜ ਆ ਚੋਰੀ ਕੰਮ ਕਰਨ ਦੀ? ਮਾਂ ਨੂੰ ਦੱਸ ਛੱਡਦੀ ਵੀ ਮੈਂ ਕਿਸੇ ਦੇ ਘਰ ਕੰਮ ਕਰਦੀ, ਕੱਲ ਨੂੰ ਹੋਰ ਕੋਈ ਭੈਣ ਭਰਾ ਜੇ। ਮੰਮੀ ਬਾਹਾਂ ਫੜਨ ਦਾ ਤੁਹਾਨੂੰ ਬੜਾ ਪਤਾ ਵਾ ਤੁਹਾਨੂੰ।
ਚੋਰੀ ਵਾਲੀ ਕਿਹੜੀ ਗੱਲ ਆ?
ਬਾਵਾਂ ਬਾਵਾਂ ਝਾੜ ਝਾੜ ਏਦਾਂ ਮਾਰਦੀ, ਬਾਂਹ ਮੇਰੀ ਦਿਖਾਈ ਜਾਂਦੀ।
ਚੋਰੀ ਵਾਲੀ ਇਹ ਚ ਕਿਹੜੀ ਗੱਲ ਆ? ਮੈਂ ਘਰਦਿਆਂ ਨੂੰ ਦੱਸ ਕੇ ਜਾਨੀ।
ਮਾਂ ਉਹਨੂੰ ਦੱਸਦੀ, ਇਹਨੂੰ ਦੱਸਣ ਦੀ ਗੱਲ ਹੀ ਕੀਤੀ, ਉਹਨੂੰ ਦੱਸ ਦਿੰਦੀ ਵੀ ਮੈਂ ਕਿਸੇ ਦੇ ਘਰ ਮੰਮੀ ਕੰਮ ਕਰਦੀ ਤੇ ਨਾ ਉਹਦਾ ਦਿਲ ਦੁਖਦਾ।
ਚੋਰੀ ਮੈਂ ਕੀ ਕਰਨ ਡਈ ਆ? ਮੈਂ ਕੋਈ ਗਲਤ ਕੰਮ ਕਰਨ ਡਈ ਆ? ਕਰਨ ਤੇ ਮੈਂ ਆਪਣੀ ਮਿਹਨਤ ਨਹੀਂ ਆ, ਉਹਨਾਂ ਨੂੰ ਤੇ ਮੈਂ ਤਾਂ ਨਹੀਂ ਦੱਸਦੀ ਵੀ ਫਿਰ ਵੀ ਮਾਂ ਪਿਓ ਵਾ, ਧੀਆਂ ਦੇ ਦੁੱਖ ਬੜੇ ਹੁੰਦੇ ਆ, ਨਹੀਂ ਇਹੋ ਜਿਹੀਆਂ ਗੱਲਾਂ ਮਾਂ ਪਿਓ ਕੋਲੋਂ ਕੀਤੀਆਂ ਜਾਂਦੀਆਂ, ਫਿਰ ਬਿਮਾਰ ਹੁੰਦੀ ਮੇਰੀ ਮਾਂ ਜਾ ਕੇ ਟੈਨਸ਼ਨ ਲੈਂਦੀ ਜੇ।
ਚੋਰੀ ਤੇ ਤੂੰ ਤਾਂ ਕਵੇਂ ਨਾ ਵੀ ਜੇ ਮੇਰੇ ਬਿਨਾਂ ਪੁੱਛਿਆਂ ਤੋਂ ਗਈ ਆ, ਮੈਂ ਉਧਰੋਂ ਪੁੱਛ ਕੇ ਆਈ ਤੇ ਮੈਂ ਹੀ ਘਲਾਇਆ, ਤੇ ਇੰਨੀ ਲੀਲਾ ਪਾਉਣ ਦੀ ਕੀ ਲੋੜ? ਜੇ ਢੱਕ ਟਕਾ ਰੱਖੇ ਸੀ ਉਹਦੇ ਮਾਂ ਪਿਓ ਦੇ ਨਾਲੋਂ ਤੇ ਰੱਖੇ ਰਹਿਣ ਦਿੰਦੀ, ਤੂੰ ਕੋਈ ਏਡੀ ਤਾਂ ਚੜਕਾ ਖੋਲ ਲੰਡੀ ਦਵਾ ਘਰ ਕੰਮ ਕਰਨ ਗਈ, ਸਵਾਰ ਸਵਾਰ ਕੇ ਮੂੰਹ ਦੱਸਣ ਡਈ ਸੀ।
ਆ ਪਰਦੇ ਰੱਖਣੇ ਤੁਹਾਨੂੰ ਆਉਂਦੇ ਆ, ਆ ਟੱਕ ਟਕਾ ਤੁਸੀਂ ਕਰ ਸਕਦੀ ਆ, ਮੈਂ ਨਹੀਂ ਕਰ ਸਕਦੀ। ਮੈਂ ਤਾਂ ਸਿੱਧੀ ਸਿੱਧੀ ਗੱਲ ਦੱਸਤੀ, ਜਿਹੜਾ ਕਰਦੀ ਆ ਦੱਸਤੀ ਵੀ ਕੰਮ ਕਰਦੀ ਕਿਸੇ ਦੇ ਘਰ, ਲੋੜਾ ਵੀ ਕੀ ਏਡਾ ਲੱਗ ਗਿਆ ਵਾ, ਕੰਮ ਹੀ ਕਰਦੀ ਆ।
ਤੇ ਐਡੇ ਸਰੀਰ ਨੂੰ ਸਕੂਨ ਮਿਲ ਗਿਆ ਤੈਨੂੰ ਵੀ ਦੱਸ ਕੇ ਉੱਥੇ?
ਆਹੋ ਮਿਲ ਗਿਆ।
ਉਹਨਾਂ ਦਾ ਤੇ ਦਿਲ ਦੁਖਿਆ ਹੋਣਾ, ਭਾਵੇਂ ਵਿਚਾਰੀ ਬਿਮਾਰ ਪਈ ਹੋਵੇ।
ਆ ਤੁਸੀਂ ਏਡੇ ਏਡੇ ਓਲੇ ਪਰਦੇ ਰੱਖਦੀਆਂ ਜੇ, ਮੇਰੇ ਦਿਲ 'ਚ ਹੈ ਨਹੀਂ ਤੇ ਨਾ ਮੈਂ ਰੱਖਣੇ, ਤੁਹਾਨੂੰ ਮੈਂ ਦੱਸਤਾ ਸਿੱਧੀ ਗੱਲ।
ਹੈ ਰੱਖਦੀ ਨੀ ਨਾ, ਤਾਈਓ ਤੇ ਤੇਰੀ ਸਾਡੀ ਰੈਸ ਨੀ ਰਲਦੀ ਵੀ ਤੂੰ ਇੱਕ ਤੇ ਬਵੇਂ ਚੱਜ ਨਾਲ ਤੇ ਆ ਤੂੰ ਗੱਲਾਂ ਕਰੀ ਸਾਡੇ ਨਾਲ।
ਆਪਣੇ ਘਰਾਂ ਦੇ ਪਰਦੇ ਰੱਖਣੇ ਪੈਂਦੇ ਆ, ਠੀਕ
ਹੈ
ਤੇ ਰੱਖੀ ਚੱਲ
ਹੈ? ਜਿੱਦਣ ਤੁਹਾਡੇ ਸਿਰ ਤੇ ਪਈਆਂ ਤੁਹਾਨੂੰ ਫਿਰ ਪਤਾ ਲੱਗੂ, ਹੱਲੇ ਨਹੀਂ ਸਿਰ ਤੇ।
ਆ। ਲੈ ਇਹ ਵੀ ਚਾਹੁੰਦੀ ਆ ਵੀ ਉਹ ਵੀ ਏਦਾਂ ਹੋਵੇ ਤੇ ਸਿਰ ਤੇ ਪੈ ਜਾਣ।
ਨੀ ਬਲਸ
ਵੇਖ ਲੈ ਕਿੱਥੋਂ
ਲੈ ਆਹ ਕਿੱਦਾਂ ਦੀ ਗੱਲ ਹੋਈ?
ਬਲਸ।
ਕਿੱਥੋਂ
ਮੈਂ ਏਦਾਂ ਦੀ ਗੱਲ ਕੋਈ ਨਹੀਂ ਕੀਤੀ, ਤੁਸੀਂ ਪੁੱਠੇ ਪਾਸੇ ਗੱਲ ਖੜਦੇ ਜੇ।
ਮੈਨੂੰ ਪਤਾ ਤੂੰ ਜਿੱਥੇ ਗੱਲ ਲਾਈ ਆ, ਮੈਂ ਸਭ ਸਮਝਦੀ, ਨਿਆਣੀ ਨਹੀਂ ਆ ਮੈਂ, ਠੀਕ ਆ? ਆਈਆਂ ਵੱਡੀਆਂ ਚਾਦਰਾਂ, ਸੱਚ ਬੋਲਣ ਵਾਲੀਆਂ, ਸੱਚੀਆਂ ਸਵਿਤਰੀਆਂ, ਮੈਂ ਸਭ ਜਾਣਦੀ ਆ, ਠੀਕ ਆ?
ਹਾਏ ਹਾਏ, ਨੀ ਇਹਦੀ ਤੇ ਜ਼ਬਾਨ।
ਮੰਮੀ ਵੇਖ ਲਓ, ਮੈਂ ਗੱਲ ਕੋਈ ਹੋਰ ਕੀਤੀ ਸੀ ਤੇ ਗੱਲ ਨੂੰ ਹੋਰ ਪਾਸੇ ਜਾਣ ਕੇ ਖਿੱਚ ਕੇ ਖੜਿਆ। ਮੇਰਾ ਏਦਾਂ ਦਾ ਕੋਈ ਖਿਆਲ ਨਹੀਂ ਸੀ ਜਿੱਦਾਂ ਦੀ ਇਹਨਾਂ ਨੇ ਗੱਲ ਸੋਚ ਲਈ ਆ।
ਡਹਿ ਪਾ ਤੂੰ ਵੀ ਬੁਸਕਣ, ਚੰਗਾ ਹਿੰਮਤ ਰੱਖਿਆ ਕਰ, ਮੈਨੂੰ ਤੇ ਪਤਾ ਨਾ, ਮੈਨੂੰ ਪਤਾ ਹੋਣਾ ਚਾਹੀਦਾ ਵਾ।
ਪਰ ਏਦਾਂ ਨਹੀਂ ਆ, ਕੋਈ ਸਿੱਧੀ ਗੱਲ ਕਰੋ ਤੇ ਉਹਨੂੰ ਵੀ ਪੁੱਠੇ ਪਾਸੇ ਹੀ ਖੜਨਾ, ਕਿੱਦਾਂ ਦੀਆਂ ਆਦਤਾਂ ਵਾ ਇਹਨਾਂ ਦੀਆਂ।
ਹਾਂ ਜਿਹੜਾ ਉਹ ਤੇ ਖਿੱਚਦੀ ਐ ਤੇ ਤੂੰ ਬੁਸਕਣ ਡਹਿ ਪਿਆ ਕਰ, ਮੈਨੂੰ ਤੇ ਸਾਰੇ ਪਾਸੇ ਸਤਾ ਵਾ।
ਵੱਡੀਆਂ ਸਵਿਤਰੀਆਂ ਬਣੀਆਂ ਫਿਰਦੀਆਂ ਵਾ।
ਦਵਿੰਦਰ, ਦੀਪ ਦੀ ਮੰਮੀ ਆਈ ਸੀ, ਦਿਖਣ ਨਹੀਂ ਡਈ।
ਆਈ ਸੀ।
ਚਲ ਗਏ?
ਆਹੋ, ਚਲ ਗਈ ਆ।
ਐਡੀ ਛੇਤੀ ਚਲ ਗਏ ਆ?
ਅੱਡ ਕਰਾਉਣ ਆਈ ਸੀ ਇਹਨੂੰ, ਜਾਣਾ ਸੀ ਇਹਨੇ।
ਦੀਪ ਕਿੱਥੇ?
ਅੰਦਰ ਹੀ ਆ, ਕਰ ਲੈ ਗੱਲ।
ਇਹਨੂੰ ਕੀ ਹੋਇਆ, ਇੰਨੀ ਤੱਤੀ ਹੈ?
ਸੁਦੈਣ ਇਹੋ ਜਿਹੀਆਂ ਨੀ ਦਿਲ ਤੇ ਲਾਈ ਦੀਆਂ ਹੁੰਦੀਆਂ, ਦਰਾਣੀ ਜਠਾਣੀਆਂ ਬਥੇਰਾ ਕੋ ਕਰ ਜਾਂਦੀਆਂ ਵਾ। ਇਧਰੋਂ ਸੁਣ ਕੇ ਉਧਰੋਂ ਕੱਢਤੀ।
ਦੀਪ।
ਹਾਂ, ਹਾਂਜੀ ਦੀਦੀ।
ਮੈਂ ਮੰਮੀ ਨੂੰ ਮਿਲਣ ਆਈ ਆ ਤੇ ਮੰਮੀ ਚਲ ਵੀ ਗਏ।
ਚੱਲ ਗਏ ਆ ਫਿਰ।
ਹਾਂ, ਘਰੇ ਨਹੀਂ ਸੀ ਭਾਬੀ ਆ, ਗਏ ਸੀ ਕਿਤੇ ਤੇ ਫਿਰ ਉਹਨਾਂ ਨੂੰ ਛੇਤੀ ਸੀ ਤੇ ਥੋੜਾ ਚਿਰ ਚਾਹ ਪੀ ਕੇ ਤੁਰ ਪਏ।
ਕਹਿੰਦੇ ਫਿਰ ਹੁਣ ਨਹੀਂ ਸਰਦਾ।
ਚਾਹ ਤਾਂ ਮੇਰੇ ਆਉਂਦਿਆਂ ਨੂੰ ਪੀਤੀ ਸੀ।
ਲੈ ਮੈਂ ਆਖਾਂ ਕੰਮ ਕਰਦੀ ਕਰਦੀ ਪਤਾ ਨਹੀਂ ਕਿੱਧਰ ਨੂੰ ਚਲ ਗਈ ਤੇ ਤੇਰੇ ਭਾਜੀ ਨੇ ਦੱਸਿਆ ਵੀ ਉਹਦੇ ਮੰਮੀ ਡੈਡੀ ਆਉਂਦੇ ਵੇਖੇ ਆ ਤੇ ਮੈਂ ਸਗੋਂ ਮਿਲਣਾ ਹੀ, ਮੈਂ ਕਿਹਾ ਚੱਲ ਆਏ ਆ ਸਬੱਬ ਨਾਲ ਮਿਲ ਕੇ ਆਉਣੀ ਆ।
ਮਿਲ ਕੇ ਚਲੇ।
ਤੇ ਤੂੰ ਫਿਰ ਹੁਣ ਲੇਟ ਹੀ ਆਈ ਆਂ, ਉਹ ਤੇ ਚੱਲ ਗਏ ਚਾਹ ਪੀ ਕੇ।
ਮੈਂ ਹੀ ਇਹਨਾਂ ਨੂੰ ਰੋਟੀ ਫੜਾਉਣ ਲੱਗ ਗਈ, ਗੁਆਂਢਣ ਆ ਗਈ, ਉਹਦੇ ਲਾਗੇ ਘੜੀ ਕੁ ਬਹਿ ਗਈ। ਮੈਨੂੰ ਕੀ ਪਤਾ ਸੀ ਇੰਨੀ ਛੇਤੀ ਚਲ ਜਾਣਾ ਉਹਨਾਂ ਨੇ।
ਆਈਆਂ ਹੀ ਫਿਰ ਚੱਲ ਗਏ ਫਿਰ ਵਿਚਾਰੇ ਕੀ
ਕੀ ਕਰਨਾ ਦੀਦੀ ਇੱਥੇ ਬਹਿ ਕੇ ਵੀ, ਉਹਨਾਂ ਨੇ ਇੱਥੇ ਵੀ ਰੌਲਾ ਰੱਪਾ ਹੀ ਆ। ਜਿੰਨੀਆਂ ਗੱਲਾਂ ਹੋ ਗਈਆਂ ਵਾ, ਮੈਂ ਤੇ ਆਪ ਸੋਚਣ ਡਈ ਆ ਵੀ ਮੰਮੀ ਠੀਕ ਹੋਣ, ਮੰਮੀ ਤੇ
ਕਿਉਂ ਦੀਪ?
ਪਤਾ ਹੀ ਆ ਤੈਨੂੰ ਉਹ ਲੁਤਰੀ ਦਾ, ਦਵਿੰਦਰ ਦਾ।
ਟੈਨਸ਼ਨ ਲੈ ਲਈ।
ਅਜੇ ਪਾਣੀ ਫੜਾਇਆ ਵਾ, ਉਹਨਾਂ ਪੁੱਛਿਆ ਵਾ ਇਹਦੇ ਵੱਲੋਂ।
ਤੇ ਨਹੀਂ ਉਹ ਇਹਨਾਂ ਦੇ ਨਾਲ, ਇਹਨੂੰ ਉਹਨਾਂ ਦੇ ਨਾਲ ਕੀ ਮਤਲਬ?
ਕੀ ਪਤਾ ਕੀ ਲੈਣਾ ਵਾ, ਨਹੀਂ ਜਿਹੋ ਜਿਹੇ ਰਲ ਕੇ ਰਹਿਣ ਤੇ ਸਤਾਖਾਨਾ ਤਾਂ ਨਾ ਮੈਨੂੰ ਹੋਵੇ ਇੰਨਾ।
ਦੀਦੀ
ਸਾਰੇ ਜਾਣੇ
ਕੱਖ ਨਹੀਂ
ਮੈਂ ਆ ਆਪਣੀਆਂ ਮਾਂ ਪਿਓ ਤੋਂ ਕਦੇ ਕੋਈ ਗੱਲ ਨਹੀਂ ਕੀਤੀ, ਸਿਰਫ ਇਹ ਕਰਕੇ ਨਹੀਂ ਕੀਤੀ ਵੀ ਟੈਨਸ਼ਨ ਲੈਣਗੇ।
ਆਪੋ ਆਪਣੇ।
ਤੁਹਾਨੂੰ ਪਤਾ ਵਾ ਧੀਆਂ ਦਾ ਦੁੱਖ ਮਾਵਾਂ ਨੂੰ ਜਿੰਨਾ, ਉਹਨਾਂ ਹੋਰ ਕਿਹਨੂੰ।
ਇਹ ਗੱਲ ਤਾਂ ਹੈ ਵਾ ਦੀਪ, ਜਿੰਨੀ ਫਿਕਰ ਮਾਪਿਆਂ ਨੂੰ ਧੀਆਂ ਦੀ ਹੁੰਦੀ ਆ ਨਾ, ਓਨੀ ਕਿਸੇ ਨੂੰ ਨਹੀਂ ਹੁੰਦੀ। ਰੱਬ ਨੇ ਰਿਸ਼ਤਾ ਹੀ ਇਦਾਂ ਦਾ ਬਣਾਇਆ ਵਾ ਤੇ ਨਾਲੇ ਉਹ ਵੀ ਮਾਵਾਂ ਧੀਆਂ ਦਾ। ਜਦੋਂ ਇਹ ਰਿਸ਼ਤਾ ਹੁੰਦਾ ਵਾ ਨਾ, ਉਹਨਾਂ ਦੇ ਪਤਾ ਨਹੀਂ ਲੱਗਦਾ ਵੀ ਟਾਈਮ ਕਿੱਥੇ ਲੰਘ ਗਿਆ। ਪਰ ਜਦੋਂ ਮਾਂ ਪਿਓ ਖੁੰਝ ਜਾਂਦਾ ਨਾ, ਫਿਰ ਬੜੀਆਂ ਦਿਲ 'ਚ ਹੁੰਦੀਆਂ ਵੀ ਹੁੰਦੇ ਅੱਜ ਤੇ ਆਪਾਂ ਇਦਾਂ ਕਰਨਾ ਸੀ ਜਾਂ ਉੱਦਾਂ ਕਰਨਾ ਸੀ। ਸੱਚ ਹੀ ਕਿਹਾ ਵਾ ਕਿਸੇ ਨੇ ਕਿ ਲੰਘਿਆ ਸਮਾਂ ਕਦੀ ਹੱਥ ਨਹੀਂ ਆਉਂਦਾ।
ਤੂੰ ਕਿਉਂ ਦਿਲ ਇੰਨਾ ਹੌਲਾ ਕਰਨ ਡਈ ਹੈ?
ਪਤਾ ਨਹੀਂ ਅੱਜ ਮੇਰਾ ਬੜਾ ਹੀ ਧਿਆਨ ਪਿੰਡ ਵੱਲ ਜਾਣ ਡਿਆ ਵਾ। ਚੱਲ ਛੱਡੋ ਤੁਸੀਂ, ਮੇਰਾ ਤਾਂ ਇੱਦਾਂ ਹੀ ਰਹਿੰਦਾ ਵਾ।
ਨਹੀਂ, ਤੂੰ ਤਾਂ ਇੰਨੀ ਹਿੰਮਤ ਵਾਲੀ ਆ, ਇੰਨਾ ਟਾਈਮ ਕੱਢ ਲਿਆ ਇੱਥੇ ਸਾਡੇ 'ਚ, ਤੇ ਕਿਉਂ ਇੰਨਾ ਕੁ ਡੋਲਣ ਡੈ ਪਈ ਆਂ?
ਪਤਾ ਨਹੀਂ।
ਤੇ ਫਿਰ ਤੂੰ ਮਿਲ ਕਿਉਂ ਨਹੀਂ ਆਉਂਦੀ ਉਹਨਾਂ ਨੂੰ?
ਇਹੋ ਹੀ ਸੋਚਨੀ ਆ ਵੀ ਕਹਿਣਗੇ ਹੁਣ ਕਿਹੜਾ ਮੂੰਹ ਲੈ ਕੇ ਆਈ ਆ, ਜੇ ਤੇਰੇ ਵਿੱਚ ਇੰਨਾ ਗੁੱਸਾ ਸੀ ਤੇ ਰਹਿੰਦੀ ਆਪਣੇ ਘਰੇ। ਪਰ ਕਈ ਦਿਨ ਹੋਏ ਧਿਆਨ ਉੱਥੇ ਹੀ ਰਹਿੰਦਾ ਵਾ।
ਕੋਈ ਗੱਲ ਨਹੀਂ, ਤੈਨੂੰ ਹੀ ਕਹਿਣਾ ਵਾ, ਤੂੰ ਧੀ ਆ ਉੱਥੇ ਦੀ, ਤੇ ਫਿਰ ਕੀ ਹੋਇਆ, ਧੀਆਂ ਨੂੰ ਕਹਿ ਵੀ ਲੈਣਾ ਤੇ ਕੋਈ ਗੱਲ ਨਹੀਂ ਏਡੀ ਵੀ।
ਮੇਰਾ ਵੀ ਇਰਾਦਾ ਬਣ ਡਿਆ ਸੀ ਵੀ ਕਿਸੇ ਦਿਨ ਹੋ ਕੇ ਆਵਾਂ।
ਨਹੀਂ, ਤੂੰ ਜਾ ਕੇ ਆ, ਮੇਰੇ ਆਖੇ ਲੱਗ ਕੇ ਨਾ ਤੂੰ ਮਿਲ ਕੇ ਆ।
ਚੱਲ ਛੱਡੋ ਇਹਨਾਂ ਗੱਲਾਂ ਨੂੰ, ਇਹ ਦੱਸੋ ਵੀ ਦਵਿੰਦਰ ਦੀ ਕਾਹਦੀ ਨਾਰਾਜ਼ਗੀ ਹੁਣ?
ਦਵਿੰਦਰ ਦੀ ਇਹ ਨਾਰਾਜ਼ਗੀ ਉਹ ਵੀ ਉਹਨਾਂ ਤੋਂ ਪਰਦਾ ਆਪਾਂ ਰੱਖਿਆ ਵਾ ਦੋਵਾਂ ਜਣੀਆਂ ਨੇ, ਇਹਦੇ ਮਾਂ ਪਿਓ ਤੋਂ, ਵੀ ਉਹ ਬਿਮਾਰ ਵਾ। ਤੈਨੂੰ ਪਤਾ ਇਹੋ ਤੇ ਗੱਲ ਕਹਿਣ ਦੇ ਵੀ ਧੀਆਂ ਦੇ ਦੁੱਖ, ਭਾਵੇਂ ਇਹ ਕਿੰਨੀ ਸੁਖੀ, ਅਸੀਂ ਸੌਖੇ ਇੱਥੇ ਆਪਣਾ ਕਰਦੇ ਆਪਣਾ ਖਾਂਦੇ ਆ, ਤੇ ਫਿਰ ਵੀ ਉਹਨਾਂ ਨੂੰ ਹੁੰਦਾ ਵੀ ਸਾਡੀ ਧੀ ਕੰਮ ਕਰਦੀ।
ਇਹ ਤਾਂ ਹੈ ਵਾ।
ਹੈਨਾ? ਇਹ ਗੱਲ ਰੱਖਣੇ ਵੀ ਪੈਂਦੇ, ਤੇ ਉਹ ਨਹੀਂ ਉਹ ਪਰਦਾ ਰੱਖਦੀ ਤੇ ਹੁਣ ਕੁੜ ਕੁੜ ਇਹ ਗੱਲੋਂ ਹੋਣ ਡਈ ਆ।
ਚਲੋ ਕਈ ਪੜਦੇ ਘਰਾਂ ਦੇ ਰੱਖਣੇ ਵੀ ਪੈਂਦੇ ਆ। ਅੱਛਾ, ਦਵਿੰਦਰ ਨੇ ਦੱਸ ਦਿੱਤਾ ਵਾ?
ਹਾਂ, ਉਹਨੇ ਦੱਸਤਾ ਨਾ ਇਹਦੀ ਮੰਮੀ ਨੂੰ, ਆਉਂਦੀ ਨੂੰ ਦੱਸਤਾ ਵੀ ਉਹਦੇ ਉਹਨਾਂ ਗਵਾਂਢੀਆਂ ਦੇ ਘਰ ਕੰਮ।
ਹਾਂ, ਇਹ ਤਾਂ ਗੱਲ ਗਲਤ ਵਾ ਨਾ, ਨਹੀਂ ਦੱਸਣਾ ਚਾਹੀਦਾ ਨਾ।
ਤੇ ਚੱਲ ਜੇ ਅਸੀਂ ਤਾਂ
ਬਾਕੀ ਕੋਈ ਗੱਲ ਨਹੀਂ ਦੀਪ, ਕਦੇ ਪਿੰਡ ਜਾਵੇਂਗੀ ਨਾ ਤੇ ਆਪਣੀ ਮੰਮੀ ਨੂੰ ਬਹਿ ਕੇ ਪਿਆਰ ਨਾਲ ਸਮਝਾ ਲਈ, ਇਹ ਚ ਕਿਹੜੀ ਗੱਲ ਆ।
ਚੱਲ ਕੋਈ ਨਹੀਂ ਦੀਦੀ, ਮੈਂ ਤੇ ਕਰੂੰਗੀ, ਮੈਂ ਤਾਂ ਉਹਨਾਂ ਨੂੰ ਬਥੇਰਾ ਹੌਸਲਾ ਦਿੰਨੀ ਆ। ਮੈਂ ਤੇ ਇਹੋ ਆਨੀ ਵੀ ਮੇਰੀ ਟੈਨਸ਼ਨ ਨਾ ਲਓ, ਮੇਰੀ ਟੈਨਸ਼ਨ। ਚੱਲ ਮੈਨੂੰ ਇੰਨੀ ਆਸ ਤੇ ਹੈਗੀ ਮੇਰੇ ਮਗਰ ਕੋਈ ਬੈਠਾ ਵਾ। ਕੱਲ ਨੂੰ ਜੇ ਉਹਨਾਂ ਨੂੰ ਕੁਝ ਹੋ ਗਿਆ ਤੇ ਮੈਂ ਜਾਣਾ ਕਿਹਦੇ ਕੋਲ? ਭਰਜਾਈ ਮੇਰੀ ਦੇ ਸੁਭਾਅ ਦਾ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿੱਦਾਂ ਦਾ ਵਾ।
ਤਰੀਕੇ ਦੇ ਨਾਲ ਗੱਲਾਂ 'ਚ ਗੱਲ ਪਾ ਕੇ ਤੇ ਦੱਸਦੀ ਕਿ ਨਹੀਂ?
ਇਹ ਤੇ ਹੈ,
ਹੁਣ ਇੱਕਦਮ ਜੇ
ਇਹ ਤੇ ਹੈ ਵਾ।
ਨਹੀਂ ਚੱਲ ਉਹਨਾਂ ਨੂੰ ਨਹੀਂ ਕੋਈ ਇਤਰਾਜ਼ ਵੀ ਨਹੀਂ ਆ ਉਹਨਾਂ ਨੂੰ
ਦੱਸਾਂਗੇ ਤੇ
ਜੇ ਤੇਰਾ ਬਹੁਤਾ ਧਿਆਨ ਵਾ ਤੇ ਹੋਇਆ ਜਾਇਆ, ਕੰਮ ਤੇ ਹੋਇਆ ਹੀ ਆ।
ਕੋਈ।
ਵੇਖ ਲਾ, ਜਾ ਹੀ ਆ ਤੂੰ ਮੇਰੇ ਮਨ ਤੇ।
ਮੈਂ ਵੀ ਡਈ ਹਾਂ ਸੋਚਣ ਕਿ ਮੰਮੀ ਇੰਨੇ ਚਿਰਾਂ ਬਾਅਦ ਆਏ ਸੀ ਤੇ ਇੱਥੇ ਆਪਣਾ ਹੀ ਕਾਵਾਂ ਰੌਲੀ ਜੀ ਪਾ ਕੇ ਰੌਲਾ ਰੱਪਾ ਜਿਹਾ ਪਾ ਲਿਆ, ਨਾ ਕੋਈ ਚੱਜ ਸਵਾਦ ਨਾਲ ਗੱਲ ਹੋਈ, ਨਾ ਕੋਈ ਉਹਨਾਂ ਨੇ ਕੀਤੀਆਂ, ਨਾ ਮੇਰੀ ਸੁਣੀ, ਤੇ ਰੌਲਾ ਰੱਪਾ ਪਾਉਂਦਿਆਂ ਪਾਉਂਦਿਆਂ ਬਾਅਦ ਚ ਉਹ ਉੱਠ ਕੇ ਚੱਲ ਗਏ। ਤੇ ਮੇਰਾ ਤੇ ਆਪ ਜੀ ਕਰਨ ਡਿਆ ਸੀ ਕਿ ਮੈਂ ਜਾ ਆਉਂਦੀ, ਪਰ ਹੁਣ ਤੇ ਸਿਮਰਨ ਸਕੂਲ ਗਈ ਆ ਤੇ ਆਣ ਕੇ ਲੱਭੂਗੀ ਨਾ ਉਹ ਤੇ ਸਵੇਰੇ।
ਚੱਲ ਸਵੇਰੇ ਚੱਲ ਜੀ, ਸਵੇਰੇ ਚੱਲ ਜੀ, ਠੰਡੇ ਠੰਡੇ ਹੋ ਆਏਗੀ ਨਾ ਤੇ ਤੈਨੂੰ ਤਸੱਲੀ ਜੀ ਹੋ ਜਾਊਗੀ, ਏਦਾਂ ਤੇਰਾ ਧਿਆਨ ਵਿੱਚੇ ਰਹਿਣਾ ਵਾ।
ਹਾਂ ਸਵੇਰੇ ਮੰਮੀ ਚੱਲ ਜੂਗੀ ਸਕੂਲੇ ਘੱਲ ਕੇ।
ਜੇ ਸਵੇਰੇ ਸੌਤੇ ਜਾਊਗੀ ਤੇ ਘੜੀ ਬਹਿ ਵੀ ਜਾਊਗੀ, ਤੇ ਜੇ ਹੁਣ ਗਈ ਤੇ ਫਿਰ ਇਹਦਾ ਫੇਰ ਧਿਆਨ ਪਿੱਛੇ ਰਹਿਣਾ ਵਾ।
ਉਹੀ ਨਾ। ਆ ਕੋਈ ਨੀ, ਸਵੇਰੇ ਚੱਲ ਜੀ, ਬਥੇਰੇ ਲੰਮੇ ਦਿਨ ਵਾ।
ਚੱਲ ਪ੍ਰੀਤ, ਪ੍ਰੀਤ ਬਹਿ ਜਾ, ਚਾਹ ਬਣਾਉਂਦੀ ਘੁੱਟ।
ਮੈਂ ਤੇ ਉਹਨਾਂ ਦਾ ਕਰਕੇ ਆਈ ਹਾਂ। ਚੱਲ ਫਿਰ ਅੱਜ ਚਾਹ ਬਣਾ ਹੀ ਲੈ, ਹਰ ਵਾਰੀ ਤੂੰ ਕਹਿੰਦੀ ਰਹਿੰਦੀ ਆ, ਮੈਂ ਕਿਹਾ ਕਹਿਣਾ ਪੀਂਦੀ ਨਹੀਂ ਆ।
ਤੇ ਕੋਈ ਕੰਮ ਹੀ ਤੁਸੀਂ ਆਏ ਹੋ?
ਨਹੀਂ, ਮੈਂ ਮੰਮੀ ਨੂੰ ਮਿਲਣ ਆਈ ਹਾਂ।
ਅੱਛਾ ਅੱਛਾ ਠੀਕ ਹੈ, ਮੈਂ ਕਿਹਾ ਸ਼ਾਇਦ ਕੰਮ ਤੇ ਮੈਂ ਕਿਹਾ ਹੋ ਹੀ ਗਿਆ ਸੀ।
ਭੈਣਾ ਮਿਲਣ ਆਏ ਸੀ ਤੇ ਉਹ ਤੇ
ਚੱਲ ਕੋਈ ਗੱਲ ਨਹੀਂ, ਫੇਰ ਸਹੀ।
ਚੱਲ ਕੋਈ ਨਹੀਂ ਆ, ਫੇਰ ਆ ਜਾਂਗੇ ਕਿਸੇ ਦਿਨ।
ਜਾ ਤੂੰ, ਇਹਦੇ ਜੋਗੀ ਚਾਹ ਬਣਾਈ, ਮੈਂ ਨਹੀਂ ਪੀਣੀ।
ਠੀਕ ਹੈ ਕੋਈ ਨਹੀਂ।
ਹਾਂ, ਹੋਰ ਸੁਣਾ? ਨਹੀਂ ਤੂੰ ਕੋਈ ਇੰਨਾ ਦਿਲ ਛੱਡ ਲਿਆ ਵਾ, ਇੰਨੀ ਉਦਾਸੀ ਕਿਉਂ?
ਬਸ ਠੀਕ ਆ। ਏਦਾਂ ਹੀ ਆ ਨਾ, ਮਾਪੇ ਪੇਕੇ ਆ, ਕਦੀ ਕਦਾਈ ਤੇ ਮਨ ਜਾਂਦਾ ਹੀ ਆ ਨਾ।
ਕਦੀ ਕਤਾਈ ਨਹੀਂ, ਮਨ ਤੇ ਹਰ ਵੇਲੇ ਉੱਥੇ ਰਹਿੰਦਾ ਵਾ।
ਉਹ ਰਹਿੰਦਾ ਤਾਂ ਹੈ ਵਾ, ਪਰ ਹੁਣ ਕਿੰਨੇ ਦਿਨ ਹੋਏ ਜ਼ਿਆਦਾ ਹੀ ਉਦਾਸ ਜਿਹਾ ਹੋਇਆ।
ਤੇ ਤੂੰ ਵੀ ਏਦਾਂ ਕਰ, ਤੂੰ ਵੀ ਕਿਸੇ ਵੇਲੇ ਜਾ ਆਈ ਤੇ ਮਿਲ ਆਈ, ਮਨ ਜਿਹੜਾ ਨਾ ਹੋਰ ਦਾ ਹੋਰ ਹੋ ਜਾਊਗਾ।
ਵੇਖਦੀ ਆ, ਇਹ ਵੀ ਏਦਾਂ ਹੀ ਕਹਿਣ ਡਏ ਸੀ।
ਹਾਂ।
ਮੰਮੀ ਕੀ ਗੱਲ ਹੋ ਗਈ ਹੈ, ਲੰਮੇ ਪੈ ਗਏ ਜੇ? ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਦੀਪ।
ਕੀ ਗੱਲ ਆ, ਸਿਹਤ ਠੀਕ ਆ?
ਇਹ ਤਾਂ ਇਦਾਂ ਹੀ ਆ, ਠੀਕ ਠਾਕ ਕਿੱਥੇ ਆ ਪੁੱਤ।
ਮੈਨੂੰ ਅੱਗੇ ਲੱਗਾ ਸੀ ਜਦੋਂ ਤੁਸੀਂ ਆਏ ਆ ਉੱਥੋਂ, ਮੈਨੂੰ ਉਦੋਂ ਦਾ ਮੇਰਾ ਮਨ ਐ ਹੋਣ ਡਿਆ ਸੀ ਵੀ ਮੰਮੀ ਠੀਕ ਹੋਵੇ ਸਹੀ। ਉਹ ਗੱਲ ਕੀਤੀ, ਫਿਰ ਮੈਨੂੰ ਲੱਗਦਾ ਟੈਨਸ਼ਨ ਲੈ ਲਈ ਫਿਰ ਤੁਸੀਂ।
ਹੋਰ ਸੁਣਾ, ਕੁੜੀਆਂ ਠੀਕ ਠਾਕ ਆ?
ਠੀਕ ਆ ਸਾਰੇ, ਕੁੜੀਆਂ ਵੀ ਠੀਕ ਆ, ਮੈਂ ਵੀ ਠੀਕ ਆ, ਪਰ ਤੁਸੀਂ ਮੈਨੂੰ ਦੱਸੋ ਵੀ ਕੀ ਗੱਲ ਕੀ ਹੋਈ ਆ? ਮੈਂ ਕੱਲ ਦਾ 3 ਵਾਰੀ ਫੋਨ ਲਾਤਾ ਵਾ, ਨਾ ਤੁਸੀਂ ਫੋਨ ਹੀ ਕਿਸੇ ਨੇ ਚੁੱਕਿਆ ਵਾ। ਫੋਨ ਕਿੱਥੇ ਸੁੱਟੇ ਆ?
ਦੀਪ, ਸਾਡੇ ਫੋਨ 'ਚ ਤੇ ਪੈਸੇ ਮੁੱਕੇ ਸੀ ਤੇ ਭਾਬੀ ਤੇਰੀ ਪਰਸੋਂ ਦੀ ਪਿੰਡ ਨੂੰ ਗਈ ਆ, ਤੇ ਜਿੱਦਣ ਦੀ ਮੈਂ ਆਈ ਆ ਨਾ ਤੇਰੇ ਕੋਲ, ਉਦਣ ਦੀ ਮੈਂ ਬਿਮਾਰ ਪਈ ਆ।
ਨਹੀਂ ਤੇ ਮੰਮੀ ਹੱਦ ਹੋਈ, ਜੇ ਤੁਸੀਂ ਠੀਕ ਨਹੀਂ ਤੇ ਭਾਬੀ ਨੂੰ ਕੀ ਲੋੜ ਸੀ ਪਿੰਡ ਜਾਣ ਦੀ? ਜੇ ਪਿੰਡ ਗਈ ਤੇ ਫੋਨ ਚੁੱਕ ਕੇ ਕਹਿ ਸਕਦੀ ਸੀ ਵੀ ਮੈਂ ਇੱਥੇ ਆਈ ਆ, ਜਾਂ ਕੋਈ ਸੌ ਗੱਲ ਆ ਵੇਖ ਲਓ। ਫਿਰ ਆ ਹੱਦ ਹੀ ਆ ਉਹਦੇ ਵਾਲੀ ਵੀ ਨਾ ਉਹਨੇ ਕੋਈ ਦੱਸਣਾ ਨਾ ਪੁੱਛਣਾ। ਜੇ ਤੁਸੀਂ ਢਿੱਲੇ ਮੱਠੇ ਮਗਰੋਂ ਕੋਈ ਗੱਲਬਾਤ ਹੋ ਜੇ, ਉਹਦਾ ਪੇਕੇ ਗਿਆ ਨਾਲ ਬਣਦਾ ਸੀ ਫਿਰ ਇਦਾਂ।
ਦੀਪ, ਤੈਨੂੰ ਪਤਾ ਤਾਂ ਹੈ ਵਾ ਜਿੱਦਾਂ ਦੀ ਉਹ ਹੈਗੀ ਆ, ਹੂੰ ਤੇ ਤੈਨੂੰ ਕੀ ਲੋੜ ਸੀ ਕਿਸੇ ਦੇ ਘਰ ਕੰਮ ਕਰਨ ਦੀ? ਫੇਰ ਪੁੱਛੇ ਨਾ ਤੇ ਤੇਰੀ ਟੈਨਸ਼ਨ ਨੇ ਮੈਨੂੰ ਮੰਜੀ ਤੇ ਪਾ ਤਾ ਈ ਓ।
ਮੰਮੀ ਮੇਰੀ ਗੱਲ ਸੁਣੋ, ਕਿਸੇ ਦੇ ਘਰ ਕੰਮ ਨਹੀਂ ਮੈਂ ਕਰਦੀ। ਪਹਿਲੀ ਤੇ ਗੱਲ ਆ ਵੀ ਉਹ ਆਪਣੇ ਕੰਧ ਨਾਲ ਕੰਧ ਸਾਂਝੀ ਆ ਤੇ ਤੁਹਾਨੂੰ ਪਤਾ ਹੀ ਆ ਕਿੰਨੇ ਖਰਚੇ ਆ। ਮੈਂ ਹੁਣ ਚੱਲ ਠੀਕ ਆ, ਜੋਬਨ ਮੈਨੂੰ ਨਹੀਂ ਕਿਸੇ ਚੀਜ਼ ਤੋਂ ਮੋੜਦਾ, ਪਰ ਮੈਂ ਕਿੰਨੀਆਂ ਕੁ ਚੀਜ਼ਾਂ ਉਹਨਾਂ ਕੋਲ ਮੰਗਾਂ? ਤੁਸੀਂ ਇੱਥੇ ਆਉਂਦੀ ਆ ਤੇ ਫਿਰ ਤੁਸੀਂ ਵੀ ਬਥੇਰਾ ਕਰਦੇ ਜੇ, ਪਰ ਮੈਨੂੰ ਹੁੰਦਾ ਵਾ ਵੀ ਜੇ ਤੁਸੀਂ ਭਾਬੀ ਦੇ ਸਾਹਮਣੇ ਮੈਨੂੰ ਕੁਝ ਦਿੱਤਾ ਆ ਤੇ ਗੱਲ ਤੇ ਫੇਰ ਉਹ ਆਉਣੀ ਆ ਵੀ ਧੀ ਨੂੰ ਦੇਈ ਜਾਂਦੇ ਆ। ਇਸੇ ਦੁੱਖਾਂ ਤੋਂ ਡਰਦੀ ਮੈਂ ਇੱਥੋਂ ਚੀਜ਼ ਨਹੀਂ ਕੋਈ ਮੰਗ ਕੇ ਖੜਦੀ। ਫਿਰ ਵੀ ਉਹ ਇਦਾਂ ਕਰਦੀ ਉਹ ਗੱਲ, ਫਿਰ ਉਹਨੂੰ ਫਿੱਟ ਲੜਦੀ, ਸਭ ਕੁਝ ਉਹਦੇ ਕੋਲ ਆ। ਇਹ 'ਚ ਨਹੀਂ ਕੋਈ ਗੱਲ, ਕੰਮ ਕਰਨ ਦਾ ਕੋਈ ਲਾਂਭਾ ਹੁੰਦਾ ਵਾ? ਜੇ ਮੈਂ ਕੋਈ ਗਲਤ ਕਰਦੀ ਹੋਵਾਂ ਤੁਹਾਨੂੰ ਲਾਂਭਾ ਹੋਊਗਾ, ਮੇਰੇ ਕੰਮ ਦਾ ਤੁਹਾਨੂੰ ਕਾਹਦਾ ਲਾਂਭਾ ਵਾ?
ਪੁੱਤ, ਲਾਮਾ ਤੇ ਕੋਈ ਨਹੀਂ ਕੰਮ ਕਰਨ ਦਾ, ਪਰ ਮੈਨੂੰ ਨਾ ਤੇ ਤੈਨੂੰ ਵੇਖ ਕੇ ਰੁੱਗ ਜਿਹਾ ਮੇਰਾ ਭਰਿਆ ਗਿਆ। ਕੰਮ ਕਰਦਿਆਂ ਤੇ ਚਲੋ ਉੱਦਾਂ ਚੰਗੇ ਹੀ ਲੱਗੀਦਾ ਵਾ, ਕਰਾਂਗੇ ਤੇ ਖਾਵਾਂਗੇ, ਨਹੀਂ ਕਰਾਂਗੇ ਨਾ ਤੇ ਫਿਰ ਖਾਵਾਂਗੇ ਵੀ ਕਿੱਥੋਂ? ਤੂੰ ਭਾਵੇਂ ਮੇਰੇ ਕੋਲ ਨਾ 100 ਪਰਦਾ ਰੱਖਿਆ ਵਾ, ਪਰ ਮੈਂ ਤੇਰੇ ਭਾਪੇ ਦੇ ਹੁੰਦਿਆਂ ਨਾ ਕੋਈ ਗੱਲ ਨਹੀਂ ਕੀਤੀ। ਮੈਨੂੰ ਸਾਰਾ ਪਤਾ ਲੱਗ ਗਿਆ ਸੀ ਵੀ ਤੂੰ ਕੰਮ ਕਰਕੇ ਆਈ ਆ। ਤੂੰ ਇੱਦਾਂ ਵੀ ਓਹਲਾ ਨਾ ਮੇਰੇ ਕੋਲ ਰੱਖਿਆ ਕਰ, ਮਾਵਾਂ ਧੀਆਂ ਦਾ ਤਾਂ ਇੱਕ ਪਰਦਾ ਹੁੰਦਾ ਨਾ, ਮਾਵਾਂ ਧੀਆਂ ਦਾ ਰਿਸ਼ਤਾ ਹੀ ਇੱਦਾਂ ਦਾ ਵਾ, ਸਾਰਾ ਦੁੱਖ ਸੁੱਖ ਕਰਨਾ ਹੁੰਦਾ ਵਾ, ਮਾਂ ਨੇ ਧੀ ਨਾਲ, ਧੀ ਨੇ ਮਾਂ ਨਾਲ।
ਮੰਮੀ ਚਲੋ ਕੋਈ ਨਹੀਂ, ਉਹ ਗੱਲ ਹੋਰ ਆ, ਮੈਂ ਤੁਹਾਡੇ ਨਾਲ ਕਰਨੀ ਸੀ ਪਰ ਮੈਂ ਉੱਦਾਂ ਹੀ ਨਹੀਂ ਅਜੇ ਕੀਤੀ। ਮੈਂ ਕਿਹਾ ਕੋਈ ਨਹੀਂ, ਹੌਲੀ ਹੌਲੀ ਤੁਹਾਡੇ ਨਾਲ ਮੈਂ ਸਾਰੀਆਂ ਗੱਲਾਂ ਕਰੂੰਗੀ। ਪਤਾ ਕੀ ਆ, ਹੁਣ ਤੁਹਾਡੇ ਸਾਹਮਣੇ ਸਿਮਰ ਸਕੂਲ ਜਾਂਦੀ ਆ, ਮਗਰੇ ਹੁਣ ਦੂਜੀ ਵੀ ਤਿਆਰ ਆ, ਨਿਆਣਿਆਂ ਦੇ ਨਿੱਕੇ ਨਿੱਕੇ ਬੜੇ ਖਰਚੇ ਆ। ਕੀ ਮੈਂ 10 10 20 20 ਉਹਨਾਂ ਕੋਲ ਮੰਗਦੀ ਰਵਾਂ? ਜੇ ਮੈਂ ਆਪਣਾ ਕਰਦੀ ਆ ਤੇ ਆਪਣੇ ਧੀਆਂ ਨੂੰ ਚੀਜ਼ ਤੇ ਲੈ ਕੇ ਦਿੰਨੀ ਆ, ਕੋਈ ਲੀੜਾ ਲੈ ਦਿੰਨੀ ਆ ਕੁਛ। ਨਾਲੇ ਅਜੇ ਮੇਰੀ ਕਿਹੜੀ ਉਮਰ ਆ ਵੀ ਮੈਂ ਉੱਥੇ ਵਿਹਲੀ ਬਹਿ ਕੇ ਖਾਵਾਂ? ਜੇ ਕਰਨ ਦੀ ਉਮਰ ਆ ਕਰ ਲੂੰਗੀ, ਹੁਣ ਤੇ ਕੀਤਾ ਜਿਹੜਾ ਕੰਮ ਆਊਗਾ। ਕਿੰਨੀ ਕੁ ਜਾਇਦਾਦ ਆ ਜਿਹਦੇ ਸਿਰ ਤੇ ਮੈਂ ਬੈਠੀ ਬਹਿ ਕੇ ਖਾ ਲੂੰਗੀ, ਤੁਹਾਨੂੰ ਵੀ ਪਤਾ ਹੀ ਆ।
ਜੇ ਰੱਬ ਨੇ ਪਾਤੀ ਆ ਤੇ ਕੱਟਣੀ ਤੇ ਪੈਣੀ ਆ। ਤੁਸੀਂ ਏਦਾਂ ਮੇਰੀ ਟੈਨਸ਼ਨ ਲੈ ਕੇ ਆਪ ਨਾ ਬਿਮਾਰ ਹੋਇਆ ਕਰੋ। ਬਸ ਮੈਨੂੰ ਇਹ ਆ, ਤੁਸੀਂ ਇੱਧਰ ਠੀਕ ਠਾਕ ਜੇ ਆ ਫਿਰ ਨਹੀਂ ਮੈਨੂੰ ਕੋਈ ਪਰਵਾਹ। ਜਦੋਂ ਮੈਨੂੰ ਇੱਧਰ ਦੀ ਟੈਨਸ਼ਨ ਉੱਧਰ ਦੀ ਟੈਨਸ਼ਨ, ਫਿਰ ਮੇਰਾ ਔਖਾ ਹੋ ਜਾਂਦਾ ਜੇ। ਫਿਰ ਤੇ ਮੈਂ ਸੋਚਦੀ ਆ ਵੀ ਰੱਬਾ ਇਹਨੂੰ ਚੰਗਾ ਤਾਂ ਫਿਰ ਮੈਨੂੰ ਚੁੱਕ ਹੀ ਲੈ, ਆਪੇ ਜੋ ਮਗਰੋਂ ਹੋਊਗਾ ਫਿਰ ਵੇਖੀ ਜਾਊਗੀ। ਜੇ ਉਹ ਨਹੀਂ ਰਿਹਾ ਤੇ ਮੈਂ ਇੱਥੇ ਰਹਿ ਕੇ ਕਰਨਾ ਵੀ ਕੀ ਆ।
ਨਾ ਪੁੱਤ, ਏਦਾਂ ਨਾ ਆਖਿਆ ਕਰ, ਆਹ ਗੱਲ ਨਹੀਂ ਤੇਰੇ ਮੂੰਹੋਂ ਸੱਜਦੀ। ਉਹ ਵੀ ਤੇ ਹੈ ਹੀ ਆ ਨਾ, ਕਈ ਧੀਆਂ ਨੂੰ ਤਰਸਦੇ ਆ, ਤੈਨੂੰ ਸਾਰੀ ਉਮਰ ਉਹ ਔਲਾਦ ਨੂੰ ਤਰਸਦੇ ਰਹਿੰਦੇ ਆ।
ਚੱਲ ਕੋਈ ਨਹੀਂ ਮੰਮੀ, ਤੁਸੀਂ ਛੱਡੋ ਗੱਲ, ਤੁਸੀਂ ਇਹ ਦੱਸੋ ਵੀ ਡੈਡੀ ਕਿੱਥੇ ਆ?
ਡੈਡੀ ਤੇ ਇੱਥੇ ਪੱਠੇ ਪਾਉਣ ਡਿਆ ਸੀ, ਕਿਤੇ ਬਾਹਰ ਚਾਹੇ ਵੜਦਾ ਹੋਣਾ ਵਾ ਪੱਠੇ ਤੇ ਚਾਹੇ ਪਾਉਂਦਾ ਹੋਣਾ ਵਾ।
ਮੇਰੀ ਗੱਲ ਸੁਣੋ, ਮੇਰਾ ਤੇ ਵੀਰ ਨੇ ਕਦੀ ਫੋਨ ਨਹੀਂ ਜੇ ਚੁੱਕਿਆ। ਜਦੋਂ ਮੈਂ ਫੋਨ ਲਾਉਂਦੀ ਉਹ ਅੱਗੋਂ ਚੁੱਕਦਾ ਨਹੀਂ। ਮੇਰੇ ਹਿਸਾਬ ਨਾਲ ਭਾਬੀ ਨੇ ਮਨਾ ਕੀਤਾ ਹੋਣਾ ਵੀ ਜੇ ਫੋਨ ਚੁੱਕ ਲਿਆ ਤੇ ਕੋਈ ਨਾ ਕੋਈ ਤੇਰੇ ਕੋਲ ਖਰਚਾ ਮੰਗੂ, ਕੋਈ ਪੈਸਾ ਧੇਲਾ ਮੰਗੂ। ਤੇ ਜਦੋਂ ਕਿਤੇ ਤੁਹਾਨੂੰ ਫੋਨ ਆਊਗਾ ਆ, ਤੁਸੀਂ ਉਹਨਾਂ ਨੂੰ ਇਹ ਗੱਲ ਦੱਸੋ ਵੀ ਅਸੀਂ ਢਿੱਲੇ ਮੱਠੇ ਰਹਿੰਦੇ ਆ, ਤੇ ਇਹ ਉੱਠਦੀ ਆ ਤੇ ਚੁੱਕਦੀ ਆ ਬੈਗ ਤੇ ਪੇਕੇ, ਪਰ ਇੰਨੇ ਇੰਨੇ ਦਿਨ ਜਾ ਕੇ ਨਾ ਰਿਹਾ ਕਰੇ, ਕਿਉਂਕਿ ਹੁਣ ਤੁਹਾਨੂੰ ਲੋੜ ਆ ਉਹਦੀ। ਤੇ ਜੇ ਹੁਣ ਨਹੀਂ ਉਹਨੇ ਤੁਹਾਡਾ ਸਾਥ ਦੇਣਾ ਤੇ ਫਿਰ ਮੁੜ ਕੇ ਆਪਾਂ ਉਹਨੂੰ ਇੱਥੇ ਕਰਨਾ ਵੀ ਕੀ ਆ।
ਉਹ ਤੇ ਦੀਪ ਤੇਰੀ ਗੱਲ ਠੀਕ ਵਾ, ਪਰ ਹੁਣ ਕੌਣ ਅੱਜ ਕੱਲ੍ਹ ਦੇ ਜ਼ਮਾਨੇ 'ਚ ਸੁਣਦਾ ਨਹੀਂ ਕੋਈ ਵੀ ਕਿਸੇ ਦੀ। ਕੀ ਕਰਾਂ ਮੈਂ, ਅੱਗੇ ਇੱਕ ਦੋ ਵਾਰ ਆਖਿਆ ਸੀ, ਮੁੰਡੇ ਨੇ ਕੰਨ ਨਹੀਂ ਕੀਤਾ, ਫਿਰ ਮੈਂ ਆਖਣੋਂ ਹੀ ਹਟ ਗਈ।
ਜੇ ਮੇਰਾ ਫੋਨ ਚੁੱਕੇ ਤੇ ਮੈਂ ਉਹਨੂੰ ਇਹ ਗੱਲ ਸਮਝਾਵਾਂ ਵੀ ਸਾਨੂੰ ਕੁਝ ਨਹੀਂ ਚਾਹੀਦਾ, ਕਮ ਸੋ ਕਮ ਕੋਲ ਤੇ ਹੋਵੇ, ਰਾਤ ਬਰਾਤੇ ਤੁਹਾਨੂੰ ਲੋੜ ਪਵੇ ਤੇ ਤੁਸੀਂ ਕਿੱਥੇ ਜਾਓਗੇ? ਜੇ ਉਹ ਹੋਊਗੀ ਕੋਲ, ਚੱਲ ਤੁਹਾਨੂੰ ਫਿਰ ਵੀ ਆਸਰਾ ਹੋਊਗਾ ਵੀ ਹਾਂ ਹੈਗੀ ਆ। ਉਹ ਬੈਗ ਚੁੱਕਦੀ ਆ ਤੇ ਪੇਕੇ ਜਾ ਵੜਦੀ ਆ, ਤੇ ਡੈਡੀ ਵੀ ਕਿੰਨਾ ਕੁ ਕਰਨਗੇ। ਜਾਂ ਫਿਰ ਤੁਸੀਂ ਮੇਰੀ ਫਿਕਰ ਨਾ ਕਰਿਆ ਕਰੋ, ਉਹਨੂੰ ਵੀ ਇਹੋ ਆ ਵੀ ਇਹ ਧੀ ਦਾ ਪੱਖ ਕਰਦੇ ਖਰੇ ਤਾਂ ਉਹ ਤੁਹਾਡੇ ਨਾਲ ਇਦਾਂ ਕਰਦੀ। ਤੁਸੀਂ ਇੱਥੇ ਆ ਰਾਜੀ ਰਹੋਗੇ ਆ ਤੇ ਮੈਨੂੰ ਉੱਥੇ ਕੋਈ ਤੰਗੀ ਨਹੀਂ ਆ। ਤੁਸੀਂ ਐਵੇਂ ਏਦਾਂ ਨਾ ਕਰਿਆ ਕਰੋ। ਜਦੋਂ ਮੈਂ ਇੱਕ ਵਾਰੀ ਕਹਿ ਤਾ ਆ ਮੈਨੂੰ ਕੋਈ ਤੰਗੀ ਨਹੀਂ, ਤੇ ਬਸ ਫਿਰ ਮੈਨੂੰ ਕੋਈ ਨਹੀਂ ਆ, ਤੁਸੀਂ ਮੇਰੀ ਫਿਕਰ ਨਾ ਕਰਿਆ ਕਰੋ।
ਪੁੱਤ ਧੀਆਂ ਦਾ ਦੁੱਖ ਆਉਣੋਂ ਨਹੀਂ ਰਹਿੰਦਾ।